ਅਲੀ ਅਜੀ ਦੇ ਘਰ ਜੋ ਘਟਨਾ ਵਾਪਰੀ ਹੈ ਜਗਾ ਬਣਾ ਲਈਏ ਸਰ ਪਲੀਜ਼ ਅਸੀਂ ਮੈਂ ਔਰ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ ਦੀਪਕ ਵਾਲੀ ਜੀ ਅਸੀਂ ਇਕੱਠੇ ਕਾਲਿਆ ਸਾਹਿਬ ਦਾ ਪਤਾ ਲੈਣ ਲਈ ਆਏ ਸੀ ਕਿ ਰਾਤੀ ਜੋ ਘਟਨਾ ਹੋਈ ਕੀ ਹੋਈ ਕਿਵੇਂ ਹੋਈ ਸੋ ਦੇ ਬਾਰੇ ਉਹਨਾਂ ਨੂੰ ਮਿਲ ਕੇ ਜਾਣਕਾਰੀ ਲਈ ਹੈ ਔਰ ਉਸ ਦੇ ਬਾਅਦ ਜੋ ਹੈ ਅਸੀਂ ਸਾਰਾ ਹੀ ਸੀਐਮ ਸਾਹਿਬ ਦੇ ਧਿਆਨ ਚ ਲਿਆਵਾਂਗੇ ਉਹਨਾਂ ਦਾ ਧਿਆਨ ਚ ਪਹਿਲੇ ਆ ਚੁੱਕਾ ਕਿਉਂਕਿ ਇੱਥੋਂ ਜੋ ਸੀਪੀ ਸਾਹਿਬ ਮਿਲ ਕੇ ਗਏ ਨੇ ਤੁਹਾਨੂੰ ਉਹਨਾਂ ਨੇ ਉੱਥੇ ਸੀਐਮ ਸਾਹਿਬ ਨੂੰ ਸਾਰੀ ਰਿਪੋਰਟਿੰਗ ਕੀਤੀ ਹੈ ਔਰ ਦੇ ਬਾਰੇ ਹੁਣ ਜੋ ਵੀ ਦੇਖੋ ਇਹ ਜਦ ਅਸਲੀ ਗੱਲ ਹੈਗੀ ਵਿੱਚੋਂ ਕਿ ਕੁਝ ਲੋਕਾਂ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਹਜਮ ਨਹੀਂ ਹੋ ਰਹੀ ਕਿ ਪੰਜਾਬ ਵਿੱਚ ਉਮਕੀ ਵਿਕਾਸ ਹੋ ਰਿਹਾ ਹੈ ਪੰਜਾਬ ਵਿੱਚ ਸੁਖ ਸ਼ਾਂਤੀ ਹੈ ਕੁਝ ਸ਼ਾਰਤੀ ਲੋਕੀ ਜੋ ਹਨ ਜਿਨ੍ਹਾਂ ਨੂੰ ਹੋ ਸਕਦਾ ਹੈ ਪਾਕਿਸਤਾਨ ਤੋਂ ਵੀ ਸ਼ੈਲਟਰ ਹੋਏ ਉਹਨਾਂ ਲੋਕਾਂ ਵੱਲੋਂ ਹਮੇਸ਼ਾ ਜੋ ਹੈ ਪਾਕਿਸਤਾਨ ਵੱਲੋਂ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਹਿਲੇ ਵੀ ਉਹ ਲੱਗਦਾ ਹੁਣ ਫੇਰ ਜੋ ਪੰਜਾਬ ਤੇ ਸੁਖ ਸ਼ਾਂਤੀ ਨਾਲ ਸਾਰਾ ਚਲ ਰਿਹਾ ਹੈ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਇਸ ਕਰਕੇ ਓਨਲੀ ਟੂ ਡਿਸਟਰਬ ਦਾ ਪੀਸ ਆਫ ਸਟੇਟ ਦੇ ਕਰਨ ਅਧਿਕਤਨਾ ਵਾਪਰੀ ਹੈ ਸੋ ਵੀ ਆਰ ਵੈਰੀ ਮੱਚ ਕਨਸਰਨਡ ਐਂਡ ਵੈਰੀ ਮੱਚ ਸincere ਸੋ ਸਿਮ ਸਾਹਿਬ ਜੋ ਹੈ ਇਹਦੇ ਉੱਪਰ ਪੂਰੀ ਕਾਰਵਾਈ ਕਰਨਗੇ ਜਿਨ੍ਹਾਂ ਨੇ ਕੁਝ ਕੀਤਾ ਹੈਗਾ ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ ਔਰ ਸਾਫ ਨਜ਼ਰ ਆਉਂਦਾ ਕਿ ਜਿਵੇਂ ਪਿਛੇ ਤੁਸੀਂ ਦੇਖਿਆ ਨੇ ਵੀਡੀਓ ਵੀ ਵਾਇਰਲ ਹੋਈ ਕਿ ਜਿੱਥੇ ਪਾਕਿਸਤਾਨ ਦੇ ਪੱਟੀ ਜੀ ਔਰ ਬਿਸ਼ਨੋਈ ਜੀ ਜਿਨ੍ਹਾਂ ਨੇ ਆਪਸ ਵਿੱਚ ਵਾਰਤਾਲਾਪ ਕੀਤਾ ਸੋ ਇਦਾਂ ਦਾ ਦਚੰਦ ਨੇ ਕਿ ਕੋਈ ਨਾ ਕੋਈ ਪੰਜਾਬ ਵਿੱਚ ਕਿਸੇ ਦੀ ਕਿ ਡਿਸਟਰਬਿੰਗ ਕੀਤਾ ਜਾਵੇ ਸੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪਹਿਲਾ ਏਜੰਡਾ ਬਿਲਕੁਲ ਕਲੀਅਰ ਹੈਗਾ ਕਿ ਪੰਜਾਬ ਵਿੱਚ ਕਿਸੇ ਤਰ੍ਹਾਂ ਦੀ ਜੋ ਹੈ ਸ਼ਾਂਤੀ ਭੰਗ ਨਹੀਂ ਹੋਣ ਦੇਣੀ ਔਰ ਉਸ ਦੇ ਤੁਸੀਂ ਦੇਖਿਆ ਹੋਣਾ ਕਿ ਉਹਦੇ ਲੜੀ ਤਹਿਤ ਹੀ ਕਿਉਂਕਿ ਜੋ ਸਟੇਟ ਵਿੱਚ ਨਸ਼ੇ ਦੇ ਕਾਰਨ ਡਿਸਟਰਬੈਂਸ ਹੋਈ ਸੀ ਮਾੜੇ ਤੱਤ ਜੋ ਹਨ ਖਰਾਬੀ ਕਰੇ ਸਨ ਉਹਨਾਂ ਦੇ ਖਿਲਾਫ ਜੋ ਹੈ ਯੁੱਧ ਨਸ਼ੇਬੰਦੀ ਸ਼ੁਰੂ ਕੀਤਾ ਹੈ ਤੇ ਇਸ ਕਰਕੇ ਜੋ ਹੈ ਹੁਣ ਪੰਜਾਬ ਦੇ ਵਿੱਚ ਕੋਈ ਵੀ ਜੋ ਗਲਤ ਕੰਮ ਨਹੀਂ ਹੁੰਦਾ ਜਾਵੇਗਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਜੋ ਸਾਡੀ ਪੁਲਿਸ ਹੈ ਜੋ ਬਹੁਤ ਕਾਬਲ ਪੁਲਿਸ ਹੈ ਪੰਜਾਬ ਦੀ ਔਰ ਇਹ ਜੋ ਕਟਨਰਤੀ ਵਾਪਰੀ ਹੈ ਸਾਰੇ ਹੀ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਪਕੜ ਲਿਆ ਜਾਏਗਾ। ਤੁਸੀਂ ਜੇ ਮੰਦੇਸ ਤੀਨ ਨੂੰ ਕਿ ਨਸ਼ਾ ਤਸਕਰ ਜਿਹੜੇ ਨੇ ਕਿ ਉਹ ਗ੍ਰੇਨੇਡ ਹਮਲੇ ਤੱਕ ਕਰ ਸਕਦੇ ਨੇ ਮੈਨੂੰ ਸਵਾਲ ਲੈ ਲਾ ਸਵਾਲ ਲੈ ਲਾ ਸਵਾਲ ਲੈ ਲੀਏ 1 ਮਿੰਟ ਸਵਾਲ ਲੈ ਲੀਏ ਮੇਰਾ ਇਹ ਕਹਿਣਾ ਹੈ ਕਿ ਦੇਖੋ ਅਸੀਂ ਇਹ ਕੱਲ ਕਲੀਅਰ ਆ ਕਿ ਲਾਰੈਂਸ ਬਿਸ਼ਨੋਏ ਅੱਗੇ ਬੰਦੇ ਪਹਿਲਾਂ ਉਹਦੀ ਵੀਡੀਓ ਵਾਇਰਲ ਹੋਈ ਆ ਉਹ ਆਪਸ ਵਿੱਚ ਰਲ ਕੇ ਕਿਉਂਕਿ ਕੇਂਦਰ ਉਹਨੂੰ ਪੈਟਰਨਾਈਜ਼ ਕਰ ਰਹੀ ਆ ਸਾਫਰਮਤੀ ਜ਼ਿਲ੍ਹੇ ਚ ਰੱਖਿਆ ਹੋਇਆ ਉੱਥੋਂ ਬੈਠ ਕੇ ਉਹ ਪਾਕਿਸਤਾਨ ਦੇ ਪੱਟੀ ਨਾਲ ਵੀਡੀਓ ਵਾਇਰਲ ਹੋਈ ਹੈ ਸਾਜ਼ਿਸ਼ ਆ ਕਿ ਪੰਜਾਬ ਦੇ ਵਿੱਚ ਪੀਸ ਔਰ ਸ਼ਾਂਤੀ ਜਿਵੇਂ ਭਗਤ ਜੀ ਨੇ ਕਿਹਾ ਕਿ ਉਹ ਬਰਦਾਸ਼ਤ ਨਹੀਂ ਹੋ ਰਹੀ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਐਕਟਿਵਲੀ ਸੋਸਾਇਟੀ ਦੇ ਵਿੱਚ ਪੀਸ ਔਰ ਹਾਰਮਨੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਆ ਪਰ ਇੱਕ ਇਹ ਸਾਰੇ ਜਿਹੜੇ ਸ਼ਰਤੀਆਂ ਅੰਸਰ ਆ ਜਿਨ੍ਹਾਂ ਨੂੰ ਕੇਂਦਰ ਸਰਕਾਰ ਪੈਟਰਨਸ ਕਰ ਰਹੀ ਆ ਸਾਭਰਮਤੀ ਡੀਐਲ ਚੌਹਣਾ ਨੇ ਸੁਰੱਖਿਅਤ ਤਰੀਕੇ ਰੱਖਿਆ ਹੋਇਆ ਉੱਥੋਂ ਉਹਨਾਂ ਦਾ ਸਵਾਂਝ ਜੋੜ ਕੇ ਆ ਦਿਲੰਦਰ ਦਿਲੰਦਰ ਦੇ ਲਾਗੇ ਜਲੰਧਾ ਦੇ ਲਾਗੇ ਉਹਨਾਂ ਨੇ ਬੌਮ ਬਲਾਸਟ ਕਰਾਇਆ ਉਹਨਾਂ ਨੇ ਜ਼ਿੰਮੇਵਾਰੀ ਲਈ ਆ ਕਿ ਅਸੀਂ ਇਹ ਜ਼ਿੰਮੇਵਾਰੀ ਲਈ ਆ ਔਰ ਉਹਨਾਂ ਦੀ ਆਪਸ ਵਿੱਚ ਕਨੈਕਸ਼ਨ ਜਿਹੜਾ ਹੈ ਵੀਡੀਓ ਦੇ ਰਾਹੀਂ ਜ਼ਾਹਰ ਹੋ ਗਿਆ ਅੱਛਾ ਮੈਨੂੰ ਇਸ ਦੇ ਬਾਰੇ ਕਿੰਨੀ ਜਾਣਨੀ ਜਾਵਾਂਗੇ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਵੀ ਬੰਦ ਬਣਾ ਲਏ ਹੋਏ ਬਾਕੀ ਗ੍ਰੇਨੇਡ ਹਮਲੇ ਹੋਏ ਲੱਗਦਾ ਹੈ ਕਿ ਕਿਤੇ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਫੇਲ ਹੈ ਜਾਂ ਕੇਂਦਰ ਦਾ ਇੰਟੈਲੀਜੈਂਸ ਫੇਲ ਹੈ ਨਹੀਂ ਨਹੀਂ ਕੋਈ ਇੰਟੈਲੀਜੈਂਸ ਫੇਲ ਨਹੀਂ ਹੈ ਸ਼ਰਾਰਤੀ ਅਨਸਰਾਂ ਦਾ ਕੰਮ ਆਪਣਾ ਆ ਫਿਰ ਤੁਸੀਂ ਕਹਿ ਰਹੇ ਹੋ ਨਾ ਕਿ ਫਲੋਰੈਂਸ ਸ਼ਿਮਾਈ ਦਾ ਨਾਮ ਲੈ ਰਹੇ ਹੋ ਕੇਂਦਰ ਸਰਕਾਰ ਆਓ ਰਲ ਉਹ ਰਲ ਕੇ ਕਰਾ ਰਹੇ ਆ ਕੋਈ ਚੱਕ ਬਹੁਤ ਵੱਡੀ ਸਟੇਟਮੈਂਟ ਹੈ ਉਸ ਵਕ ਐਸਓਪੀ ਬਕ ਖਾਤੀ